ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਵੱਡੇ ਖੁਲਾਸੇ ਹੋਏ ਨੇ। ਨਰਿੰਦਰਦੀਪ ਦੀ ਮੌਤ ਨੂੰ ਜਿਹੜਾ ਐਕਸੀਡੈਂਟ ਦੱਸਿਆ ਜਾ ਰਿਹਾ ਸੀ, ਐਕਸੀਡੈਂਟ ਨਹੀਂ ਹੋਇਆ। 16 ਗੰਭੀਰ ਸੱਟਾਂ ਲੱਗੀਆਂ ਨੇ ਸਿਰ ਦੇ ਵਿੱਚ, ਪੁਰਪੜੀਆਂ ਦੇ ਉੱਪਰ, ਕੰਨਾਂ ਦੇ ਉੱਪਰ, ਇੱਥੇ ਲੱਤਾਂ ਦੇ ਉੱਪਰ, ਪਿਸ਼ਾਬ ਵਾਲੇ ਥਾਂ ਦੇ ਉੱਪਰ, ਹੱਥਾਂ ਦੇ ਉੱਪਰ ਅਣਗਿਣਤ ਵਾਰ ਜਿਹੜਾ ਕਰੰਟ ਲਗਾਇਆ ਗਿਆ। ਪਰ ਸਭ ਤੋਂ ਵੱਡਾ ਖੁਲਾਸਾ ਜਿਹੜਾ ਇਹ ਵੀ ਹੋਇਆਗਾ ਕਿ ਡਾਕਟਰਾਂ ਦੀ ਬਹੁਤ ਵੱਡੀ ਅਣਗਹਿਲੀ ਤੇ ਗੜਬੜ ਦਾ ਇਹ ਮਾਮਲਾ ਗਾ। 23 ਤਰੀਕ ਦੀ ਰਾਤ ਨੂੰ, ਜਿਹੜਾ 23 ਮਈ ਦੀ ਰਾਤ ਨੂੰ ਕਹਿੰਦੇ ਨੇ ਕਿ ਨਰਿੰਦਰਦੀਪ ਸਿੰਘ ਦਾ ਐਕਸੀਡੈਂਟ ਹੁੰਦਾ ਤੇ 8:30 ਵਜੇ ਜਿਹੜਾ ਹੈਗਾ ਸਰਕਾਰੀ ਹਸਪਤਾਲ ਬਠਿੰਡਾ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾਂਦਾ। ਉੱਥੇ ਕੀ ਕਿਹਾ ਜਾਂਦਾ ਕਿ ਇਹ ਤੇ ਮਰਿਆ ਹੋਇਆ, ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਤੇ ਪੁਲਿਸ ਦੀ ਇਹ ਰਿਪੋਰਟ ਆਉਂਦੀ ਹੈ ਕਿ ਸਾਨੂੰ ਨਰਿੰਦਰਦੀਪ ਦੀ ਜਿਹੜਾ ਮੌਤ ਦਾ ਪਤਾ ਹੈਗਾ ਉਹ 24 ਤਰੀਕ ਨੂੰ ਲੱਗਦਾ। ਕੀ ਬਈ 23 ਤਰੀਕ ਦੀ ਰਾਤ ਨੂੰ ਜਿਹੜਾ ਵੀ ਡਾਕਟਰ ਉੱਥੇ ਡਿਊਟੀ ਤੇ ਸੀਗਾ, ਕੋਈ ਸੀਨੀਅਰ ਅਧਿਕਾਰੀ ਜਾਂ ਕੋਈ ਜੂਨੀਅਰ ਅਧਿਕਾਰੀ, ਕੀ ਉਹਨਾਂ ਨੇ ਰਿਪੋਰਟ ਦੇਣੀ ਸਹੀ ਨਹੀਂ ਸਮਝੀ? ਇੱਥੇ ਡਾਕਟਰ ਵੀ ਗਲਤ ਨੇ, ਕਿਉਂਕਿ ਡਾਕਟਰ ਪਿਆਰੇ ਲਾਲ ਗਰਗ ਜੀ ਨੇ ਬਹੁਤ ਵਧੀਆ ਦਲੀਲਾਂ ਦੇ ਦੇ ਕੇ ਇਹ ਗੱਲਾਂ ਦਾ ਜਿਹੜਾ ਖੁਲਾਸੇ ਕੀਤੇ ਨੇ। ਉਹ ਕਹਿੰਦੇ ਨੇ ਕਿ ਅਸਲ ਦੇ ਵਿੱਚ ਡਾਕਟਰ ਵੀ ਕਈ ਵਾਰੀ ਜਿਹੜਾ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਮਾਮਲਾ ਗੜਬੜ ਹੋ ਜਾਂਦਾ ਹੈ, ਮਿਲੀ ਭੁਗਤ ਹੋ ਜਾਂਦੀ ਹੈ। ਕਹਿੰਦੇ ਨੇ ਇਹ ਗੱਲ ਕਹੀ ਗਈ ਹੈ ਪਿਆਰੇ ਲਾਲ ਦੇ ਵੱਲੋਂ ਕਿ ਐਕਸੀਡੈਂਟ ਦੁਬਾਰਾ ਜੇ ਕੀਤਾ ਜਾਵੇ ਇਸ ਤਰੀਕੇ ਦਾ ਤੇ ਇੰਨੀਆਂ ਗੰਭੀਰ ਸੱਟਾਂ ਕਿਸੇ ਵੀ ਤਰੀਕੇ ਨਾਲ ਨਹੀਂ ਲੱਗਦੀਆਂ, ਕਿਉਂਕਿ ਇਹ ਤਾਂ ਉਸੇ ਦਿਨ ਹੀ ਖੁਲਾਸਾ ਹੋ ਗਿਆ ਸੀ ਜਿਸ ਦਿਨ ਨਰਿੰਦਰਦੀਪ ਦੇ ਮਾਪਿਆਂ ਨੇ ਕਹਿਤਾ ਸੀ ਕਿ ਸਾਡੇ ਪੁੱਤ ਦੇ ਇੰਨੀਆਂ ਜ਼ਿਆਦਾ ਸੱਟਾਂ ਮਾਰੀਆਂ ਗਈਆਂ, ਇੰਨਾ ਜ਼ਿਆਦਾ ਕਰੰਟ ਲਗਾਇਆ ਗਿਆ, ਪਰ ਜਿਹੜੀ ਗੱਡੀ ਦੇ ਵਿੱਚ ਐਕਸੀਡੈਂਟ ਦੱਸਦੇ ਨੇ ਉਸ ਗੱਡੀ ਦੇ ਉੱਪਰ ਇੱਕ ਝਰੀਟ ਵੀ ਨਹੀਂ ਆਈ, ਉਹਦੀ ਕੋਈ ਲਾਈਟ ਨਹੀਂ ਟੁੱਟੀ, ਕੋਈ ਬੰਪਰ ਤੇ ਝਰੀਟ ਨਹੀਂ, ਸਿਰਫ ਇੱਕ ਡਰਾਈਵਰ ਸਾਈਡ ਸੀਸੇ ਦੇ ਉੱਪਰ ਛੋਟਾ ਜਿਹਾ ਇੱਕ ਕੱਟ ਆ, ਉਸ ਤੋਂ ਬਿਨਾਂ ਕੁਝ ਨਹੀਂ ਹੈ। ਤੇ ਪਰ ਵੇਖੋ ਜਿੱਥੇ ਇਹ ਹੁਣ ਰਿਪੋਰਟ ਆਈ ਆ ਉਹਦੇ ਵਿੱਚ 16 ਸੱਟਾਂ ਦਾ ਜ਼ਿਕਰ ਕੀਤਾ ਗਿਆ। ਅਫਸੋਸ, ਹਜੇ ਵੀ ਪੁਲਿਸ ਇਹ ਕਹਿ ਰਹੀ ਹੈ ਕਿ ਅਸੀਂ ਜਾਂਚ ਕਰ ਰਹੇ ਹਾਂ। ਡੀਜੀਪੀ ਸਾਹਿਬ ਨੂੰ ਇਹ ਚਾਹੀਦਾ ਸੀ, ਇਸ ਮੁੱਦੇ ਨੂੰ ਆਪ ਹੈਂਡਲ ਕਰਨਾ ਚਾਹੀਦਾ ਸੀ, ਲੈਣਾ ਚਾਹੀਦਾ ਸੀ, ਕਿਉਂਕਿ ਕੱਲ ਤੁਸੀਂ ਵੇਖੋ ਬਠਿੰਡੇ ਦੇ ਵਿੱਚ ਸੀਐਮ ਸਾਹਿਬ ਭਗਵੰਤ ਮਾਨ ਜੀ ਆਏ ਨੇ ਤੇ ਇੱਕ ਜਿਹੜਾ ਹੈਗਾ ਮਹਾਰਾਜ ਪਿੰਡ ਤੋਂ ਕਿਸੇ ਸ਼ਖਸ ਨੇ ਉੱਠ ਕੇ ਸ਼ਿਕਾਇਤ ਕੀਤੀ ਸੀ ਕਿਸੇ ਬੰਦਿਆਂ ਦੇ ਖਿਲਾਫ, ਤਾਂ ਸੀਐਮ ਨੇ ਤੁਰੰਤ ਐਸਐਸਪੀ ਸਾਹਿਬ ਨੂੰ ਕਿਹਾ ਕਿ ਐਕਸ਼ਨ ਲਿਆ ਜਾਵੇ, ਉਹਨਾਂ ਬੰਦਿਆਂ ਦੇ ਖਿਲਾਫ ਧੋਖਾਧੜੀ ਦੀ ਐਫਆਈਆਰ ਦਰਜ ਹੋ ਕੇ ਜਿਹੜਾ ਹੈਗਾ ਸ਼ਿਕਾਇਤ ਦਰਜ ਹੋਈ, ਗ੍ਰਿਫਤਾਰੀਆਂ ਵੀ ਹੋ ਗਈਆਂ। ਪਰ ਇਹ ਮਾਪਿਆਂ ਦਾ ਇਕਲੌਤਾ ਪੁੱਤ ਸੀ ਜਿਹੜਾ ਤਿੰਨ ਘਰਾਂ ਦੇ ਵਿੱਚ ਜਿਹੜਾ ਕਿ ਆਈਲੈਟਸ ਟੀਚਰ ਸੀਗਾ, ਜਿਹਨੇ ਬੱਚਿਆਂ ਦੇ ਭਵਿੱਖ ਬਣਾਏ ਸੀ, ਜਿਹਨੇ ਅਣਗਿਣਤ ਬੱਚੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਰੋਜੀ ਰੋਟੀ ਕਮਾਉਣ ਦੇ ਕਾਬਲ ਕੀਤੇ ਸੀਗੇ, ਉਹਦੇ ਬੱਚੇ ਦਾ ਭਵਿੱਖ ਰੋਲ ਕੇ ਰੱਖ ਦਿੱਤਾ। ਸੀਐਮ ਸਾਹਿਬ ਆਏ ਪਰ ਹਾਂ ਦਾ ਨਾਅਰਾ ਨਹੀਂ ਮਾਰ ਸਕੇ। ਕੀ ਫਰਜ਼ ਨਹੀਂ ਬਣਦਾ ਸੀਗਾ? ਮੈਂ ਕਹਿੰਦਾ ਜੇ ਹਜੇ ਵੀ ਪੁਲਿਸ ਇਹ ਗੱਲ ਕਹਿੰਦੀ ਆ ਕਿ ਅਸੀਂ ਹਜੇ ਇਨਕੁਆਇਰੀ ਕਰਾਂਗੇ, ਤਾਂ ਤੁਸੀਂ ਦੱਸੋ, ਜੇ ਸੱਚਮੁੱਚ 23 ਤਰੀਕ ਨੂੰ ਮੌਤ ਹੋ ਜਾਂਦੀ ਆ, 24 ਤਰੀਕ ਨੂੰ ਜੇ ਸੂਚਨਾ ਕਿਤੇ ਪੁਲਿਸ ਨੂੰ ਮਿਲਦੀ ਆ, ਤਾਂ ਡਾਕਟਰ ਦੋਸ਼ੀ ਨੇ, ਉਹਨਾਂ ਨੇ 23 ਤਰੀਕ ਦੀ ਰਾਤ ਨੂੰ ਕਿਉਂ ਨਹੀਂ ਦੱਸਿਆ? ਜੇ ਦੱਸਿਆ ਤੇ ਫਿਰ ਪੁਲਿਸ 24 ਦਾ ਕਿਉਂ ਕਹਿ ਰਹੀ ਆ? ਇੱਥੇ ਹੀ ਬਹੁਤ ਵੱਡੀ ਗੜਬੜ ਆ, ਇੱਥੇ ਹੀ ਬਹੁਤ ਮਾਮਲਾ ਜਿਹੜਾ ਲਟਕਾਇਆ ਜਾ ਰਿਹਾ ਹੈ। ਪਰ ਵੇਖਣਾ ਇਹ ਪਊਗਾ ਕਿ ਨਰਿੰਦਰਦੀਪ ਦੇ ਕੀ ਪਰਿਵਾਰ ਨੂੰ ਇਨਸਾਫ ਮਿਲਦਾ। ਅੱਜ ਪੂਰੀ ਗੋਨਿਆਣਾ ਮੰਡੀ ਜਿਹੜੀ ਹਮਾਇਤ ਦੇ ਵਿੱਚ ਬੰਦ ਕੀਤੀ ਗਈ ਹੈ, ਜਥੇਬੰਦੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋਚੋ ਤੁਸੀਂ ਕਿ ਪੁਲਿਸ ਦੀ ਇਮੇਜ ਕਿਹੋ ਜਿਹੀ ਬਣਦੀ ਜਾ ਰਹੀ ਹੈ। ਪੁਲਿਸ ਨੂੰ ਲੋਕ ਮੰਦੇ ਸ਼ਬਦ ਬੋਲਦੇ ਨੇ, ਲਾਹਣਤਾਂ ਪਾਉਂਦੇ ਨੇ, ਕਿਉਂਕਿ ਜਦੋਂ ਇਹਨਾਂ ਦੇ ਹੱਥ 'ਚ ਬੰਦਾ ਆ ਜਾਂਦਾ ਤੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੰਦੇ ਨੇ। ਸ਼ਰਾਬਾਂ ਪੀ ਪੀ ਕੇ ਕੁੱਟੀ ਜਾਣਾ, ਠੀਕ ਆ, ਜਿੱਥੇ ਇਹ ਲਿਜਾਂਦੇ ਨੇ ਬੰਦੇ ਨੂੰ, ਜਿੰਨੇ ਇਹ ਸੀਆਈਏ ਸਟਾਫ ਦੇ ਵਿੱਚ ਗੋਰ ਚੋਰ ਮੋਰੀਆਂ ਬਣੀਆਂ ਹੁੰਦੀਆਂ, ਜਿੱਥੋਂ ਦੀ ਇਹ ਬੰਦਿਆਂ ਨੂੰ ਲਿਜਾਂਦੇ ਨੇ, ਕੋਈ ਕੈਮਰੇ ਦੇ ਅੱਗੇ ਦੀ ਨਹੀਂ ਲਿਜਾਂਦੇ, ਜਦੋਂ ਕਿ ਇਹ ਦਰਿੰਦਗੀ ਕੀਤੀ ਜਾਂਦੀ ਆ। ਹੁਣ ਤੁਸੀਂ ਦੇਖੋ, ਜਾਂ ਤਾਂ ਫਿਰ ਜਿਹੜਾ ਹੈਗਾ ਸੀਆਈਏ ਸਟਾਫ 2 ਦੇ ਉਹਦੇ ਕੈਮਰੇ ਖੰਗਾਲੇ ਜਾਣ, ਚਾਹੀਦਾ ਸੀ ਐਸਐਸਪੀ ਸਾਹਿਬ ਨੂੰ ਜਾਂ ਉਸ ਡਿਪਾਰਟਮੈਂਟ ਦੇ ਡੀਐਸਪੀ ਸਾਹਿਬ ਨੂੰ, ਹੁਣ ਤੱਕ ਤਾਂ ਸਾਰਾ ਕੁਝ ਦੇ ਖੁਲਾਸੇ ਹੋ ਜਾਣੇ ਚਾਹੀਦੇ ਸੀ, ਪਰ ਨਹੀਂ। ਪੋਸਟਮਾਰਟਮ ਦੀ ਰਿਪੋਰਟ ਨੇ ਜ਼ਰੂਰ ਦੱਸ ਦਿੱਤਾ ਕਿ 16 ਸੱਟਾਂ ਵੱਜੀਆਂ ਨੇ, ਪਰ ਇਹ 16 ਦੀਆਂ 16 ਸੱਟਾਂ ਐਕਸੀਡੈਂਟ ਨਹੀਂ ਹੈ, ਇਹ ਅੱਤਿਆਚਾਰ ਹੈ, ਸਿੱਧਾ ਸਿੱਧਾ ਕਤਲ ਹੈ, ਇਹ ਸਿੱਧਾ ਸਿੱਧਾ ਮਰਡਰ ਕੀਤਾ ਗਿਆ ਗਾ। ਇਹਦੇ ਵਿੱਚ ਡਾਕਟਰ ਵੀ ਦੋਸ਼ੀ ਨੇ, ਜੇਕਰ ਉਹਨਾਂ ਨੇ ਰਿਪੋਰਟ 23 ਤਰੀਕ ਨੂੰ ਪੁਲਿਸ ਨੂੰ ਨਹੀਂ ਕਰਾਈ। ਹੁਣ ਤੁਸੀਂ ਦੇਖੋ ਕਿੰਨੇ ਸਾਰੇ ਜਿਹੜੇ ਮਰਡਰ ਹੋ ਜਾਂਦੇ ਨੇ ਜਾਂ ਪੁਲਿਸ ਦੇ ਕੋਲੋਂ ਹੋ ਜਾਂਦੇ ਨੇ, ਜਦੋਂ ਉਹਨਾਂ ਦਾ ਸਰਕਾਰੀ ਹਸਪਤਾਲ ਦੇ ਵਿੱਚ ਐਸੇ ਗੁੱਥ-ਮੁੱਥ ਦੇ ਤਰੀਕੇ ਨਾਲ ਪੋਸਟਮਾਰਟਮ ਹੋ ਜਾਂਦਾ ਤੇ ਸ਼ਿਸ਼ਕਾਰ ਕਰਕੇ ਮੁੱਦਾ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਂਦਾ। ਅਜਿਹਾ ਹੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਨਹੀਂ। ਨਰਿੰਦਰਦੀਪ ਸਿੰਘ ਦੇ ਮਾਪਿਆਂ ਨੇ ਵੀ ਇਹ ਗੱਲ ਕਹੀ ਕਿ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ, ਸਾਨੂੰ ਫੋਨ ਆਉਂਦੇ ਰਹੇ ਕਿ ਆਪਦੇ ਪੁੱਤ ਦੀ ਮਿੱਟੀ ਨਾ ਰੋਲੋ, ਇਹਦੇ ਨਿੱਕਾ ਜਿਹਾ ਜਵਾਕ ਆ, ਤੁਸੀਂ ਸ਼ਿਸ਼ਕਾਰ ਕਰ ਦਿਓ। ਸ਼ਿਸ਼ਕਾਰ ਤੇ ਅਸੀਂ ਕਰਤਾ, ਪਰ ਉਸ ਤੋਂ ਬਾਅਦ ਇਹ ਦਬਾਅ ਬਣਾਇਆ ਜਾ ਰਿਹਾ ਸੀ। ਕਹਿੰਦੇ ਨੇ ਕਿ ਕਿਹਾ ਜਾ ਰਿਹਾ ਸੀ ਕਿ ਤੁਸੀਂ ਇਹ ਕਹੋ ਕਿ ਮੌਤ ਘਰੇ ਹੋਈ ਆ। ਯਾਰ ਸ਼ਰਮ ਮੰਨੋ, ਇੱਕ ਨੌਜਵਾਨ 33 ਸਾਲ ਦਾ ਤੁਸੀਂ ਮਾਪਿਆਂ ਦਾ ਪੁੱਤ ਮਾਰ ਦਿੱਤਾ, ਜਿਹੜਾ ਤਿੰਨਾਂ ਘਰਾਂ ਦੇ ਵਿੱਚ ਕੱਲਾ ਕੱਲਾ ਸੀ, ਤੇ ਹਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਤੁਸੀਂ ਸਾਡੀ ਮੰਨੋ। ਤੁਸੀਂ ਤਾਂ ਦਰਿੰਦਗੀ ਇੰਨੀ ਕੀਤੀ ਕਿ ਤੁਹਾਡੇ ਅੰਦਰ ਹੈਵਾਨੀਅਤ ਕੀ। ਉਹੀ ਗੱਲ ਜਿਹੜੀ ਕੱਲ੍ਹ ਇੱਕ ਕਿਸਾਨ ਆਗੂ ਨੇ ਕਹੀ ਸੀ ਕਿ ਜਿਹੜੇ ਸੀਆਈਏ ਸਟਾਫ ਦੇ ਵਿੱਚ ਭਰਤੀ ਕੀਤੇ ਜਾਂਦੇ ਆ, ਕੀ ਇਹ ਪਾਗਲਖਾਨੇ ਚੋਂ ਲਿਆ ਕੇ ਭਰਤੀ ਕੀਤੇ ਜਾਂਦੇ ਆ? ਕੀ ਰਾਤ ਨੂੰ ਸ਼ਰਾਬਾਂ ਪੀ ਕੇ ਜਿਹਨੂੰ ਕੁੱਟਣ ਬਹਿ ਜਾਂਦੇ ਆ, ਕੁੱਟੀ ਜਾਂਦੇ ਆ? ਆਹ ਕੱਲ੍ਹ ਅਸੀਂ ਕਰਕੇ ਆਏ ਆ ਆਪਣਾ ਜੀਵਨ ਸਿੰਘ ਵਾਲੇ ਦਾ ਮੁੱਦਾ, ਜਿਹੜਾ ਇੱਥੇ ਕੋਟਕਪੂਰੇ ਕੋਲੇ ਪਿੰਡ ਆ, ਉੱਥੇ ਇੱਕ ਨੌਜਵਾਨ ਤੋਂ ਦੋ ਪੇਟੀਆਂ ਸ਼ਰਾਬ ਫੜੀ ਗਈ। ਪੁਲਿਸ ਨੇ ਜਦੋਂ ਉਹਨੂੰ ਫੜ ਹੀ ਲਿਆ, FIR ਕੱਟੋ, ਉਹਨੂੰ ਜੇਲ੍ਹ ਭੇਜੋ, ਜਿਹੜੀ ਸਜ਼ਾ ਜੱਜ ਸਾਹਿਬਾਨ ਨੇ ਦੇਣੀ ਆ, ਤੁਸੀਂ ਚਲਾਨ ਪੇਸ਼ ਕਰੋ। ਪਰ ਨਹੀਂ, ਰਾਤ ਨੂੰ 1 ਵਜੇ ਦਾਣਾ ਮੰਡੀ 'ਚ ਲਿਜਾ ਕੇ ਉਹਨੂੰ ਜਿਹੜਾ ਪੁਲਿਸ ਨੇ ਕੁੱਟਿਆ ਚੌਂਕੀ ਵਾਲੀ ਨੇ, ਤੇ ਉਹ ਕੁੱਟ ਨਾ ਸਹਾਰਦਾ ਹੋਇਆ ਜੇਲ੍ਹ 'ਚ ਜਿਵੇਂ ਇਲਾਜ ਹੋਇਆ ਕਰਾਇਆ, ਜ਼ਮਾਨਤ ਤੋਂ ਪਹਿਲਾਂ ਜਿਹੜੀ ਉਹਦੀ ਹੈਗੀ ਆ ਮੌਤ ਹੋ ਜਾਂਦੀ ਆ। ਇਹ ਸਾਡੀ ਪੁਲਿਸ ਦੀਆਂ ਦਰਿੰਦਗੀਆਂ ਨੇ, ਇਹ ਲਾਹਣਤਾਂ ਭਰੇ ਸ਼ਬਦ ਆ ਜਿਹੜੇ ਲੋਕ ਫਿਰ ਤਾਂ ਬੋਲਦੇ ਨੇ ਪੁਲਿਸ ਡਿਪਾਰਟਮੈਂਟ ਨੂੰ। ਬਹੁਤ ਚੰਗੇ ਅਫਸਰ ਵੀ ਹੋਣਗੇ, ਪਰ ਇਹ ਵੀ ਸੋਚਣਾ ਪਊਗਾ ਕਿ ਕਈ ਵਾਰੀ ਕੀ ਹੁੰਦਾ, ਜਿਹੜੇ ਸਾਬਕਾ ਅਫਸਰ ਹੁੰਦੇ ਨੇ ਉਹ ਬਹੁਤ ਸਾਰੀਆਂ ਗੱਲਾਂ ਦੱਸਦੇ ਨੇ ਕਾਨੂੰਨ ਦੀਆਂ ਕਿ ਐਦਾਂ ਜ਼ੁਲਮ ਹੁੰਦਾ, ਐਦਾਂ ਅੱਤਿਆਚਾਰ ਹੁੰਦਾ। ਮੈਂ ਕਹਿੰਦਾ ਜਾਂ ਤਾਂ ਆਨਲਾਈਨ ਡਿਊਟੀ ਜਦੋਂ ਹੁੰਦੇ ਉਦੋਂ ਦੱਸਿਆ ਕਰੋ। ਬਹੁਤ ਸਾਰੇ ਜਿਹੜੇ ਮੁਲਾਜ਼ਮ ਆ ਉਹ ਅਸਤੀਫੇ ਵੀ ਦੇ ਜਾਂਦੇ ਆ, ਜਾਂ ਕਈ ਦੁਖੀ ਹੋਏ ਮੁਲਾਜ਼ਮ ਆ ਜਿਹੜੇ ਪੁਲਿਸ ਦੇ, ਉਹ ਆਪ ਵੀ ਸੋਸ਼ਲ ਮੀਡੀਆ ਤੇ ਬੋਲ ਪੈਂਦੇ ਆ ਵੀ ਸਾਡੇ ਨਾਲ ਵੀ ਧੱਕਾ ਹੁੰਦਾ। ਪੁਲਿਸ ਪੁਲਿਸ ਨਾਲ ਵੀ ਕਈ ਵਾਰੀ ਧੱਕਾ ਕਰਦੀ ਹੈ ਤੇ ਅਸੀਂ ਆਮ ਪਬਲਿਕ ਕਿੱਥੇ ਜਾਵਾਂਗੇ? ਕੀ ਇਹ ਸਾਡੀ ਰਾਖੀ ਆ? CM ਸਾਹਿਬ, ਤੁਸੀਂ ਬਠਿੰਡੇ ਆਏ ਸੀ, ਤੁਹਾਡਾ ਫਰਜ਼ ਬਣਦਾ ਸੀ ਜਿੱਥੇ ਉਹ ਸ਼ਿਕਾਇਤ ਦੇ ਉੱਪਰ ਤੁਸੀਂ ਕਿਹਾ ਕਿ ਕਾਰਵਾਈ ਕਰੋ, ਉੱਥੇ ਇਸ ਨਰਿੰਦਰਦੀਪ ਦੇ ਮਾਮਲੇ 'ਚ ਵੀ ਤੁਹਾਨੂੰ ਕਹਿਣਾ ਚਾਹੀਦਾ ਸੀ SSP ਨੂੰ ਕਿ ਜਿਹੜੇ ਦੋਸ਼ੀਆਂ ਨੇ ਨੌਜਵਾਨ ਨੂੰ ਕੁੱਟ-ਕੁੱਟ ਕੇ ਤਸੀਹੇ ਦੇ ਕੇ ਮਾਰਿਆ ਗਾ, ਇਹਨਾਂ ਦੇ ਉੱਪਰ ਵੀ ਪਰਚਾ ਜਿਹੜਾ ਹੈਗਾ ਉਹ ਦਰਜ ਹੋਣਾ ਚਾਹੀਦਾ। ਪਰ ਹਜੇ ਵੀ ਅਸੀਂ ਲਾਮਬੰਦ ਹੋਈਏ, ਇਕੱਠੇ ਹੋਈਏ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ, ਤਾਂ ਕਿ ਅੱਗੇ ਕੋਈ ਹੋਰ ਦੁਬਾਰਾ ਅਜਿਹੀ ਘਟਨਾ ਜਿਹੜੀ ਉਹ ਨਾ ਵਾਪਰ ਸਕੇ। ਸਾਰੇ ਭੈਣ ਭਰਾ ਇਕਜੁੱਟ ਹੋ ਕੇ ਇਸ ਪਰਿਵਾਰ ਦੇ ਨਾਲ ਸਾਨੂੰ ਅੱਜ ਖੜਨ ਦੀ ਜ਼ਰੂਰਤ ਹੈ। ਇਹ ਨਾ ਕਿਹਾ ਕਰੋ ਕਿ ਅਸੀਂ ਕੀ ਲੈਣਾ, ਪੁਲਿਸ ਦਾ ਮਾਮਲਾ, ਪੁਲਿਸ ਐਂ ਕਰੂ। ਜੇ ਇਸ ਤਰੀਕੇ ਨਾਲ ਕਰਦੇ ਰਹੇ ਤਾਂ ਫਿਰ KPS Gill ਵਾਲਾ ਦੌਰ ਆ ਜਿਹੜਾ ਉਹ ਬਹੁਤ ਜਲਦੀ ਆਊਗਾ, ਉਹਨੂੰ ਭੁੱਲਿਓ ਨਾ ਤੁਸੀਂ। ਬਹੁਤ ਜਲਦੀ ਚੱਲ ਹੀ ਰਿਹਾ, ਪਰ ਇਹਨੂੰ ਰੋਕਣਾ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਪਊਗਾ।